ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਕੋਲ ਨਵਾਂ ਸ਼ਹਿਰ ਗੁਰੂ ਕੀ ਰਸੋਈ ਦੇ ਪ੍ਰਧਾਨ ਜੀ ਆਏ ਆ। ਅੱਜ ਇੱਥੇ ਖੈਰੜਅੱਛਰਵਾਲ ਇੱਕ ਗੁਰਮਤਿ ਸਮਾਗਮ ਮੁਕਾਬਲੇ ਕਰਾਏ ਜਾਣੇ ਆ। ਉਹਨਾਂ ਇੱਥੇ ਮੀਟਿੰਗ ਸੀ, ਉਹਦੇ ਵਿੱਚ ਆਏ ਆ। ਆਓ ਪ੍ਰਧਾਨ ਜੀ ਨਾਲ ਇਹਨਾਂ ਦੀ ਰਸੋਈ ਬਾਰੇ ਵੀ ਗੱਲਬਾਤ ਕਰੀਏ। ਸਰਦਾਰ ਜੀ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਆਪਣਾ ਨਾਮ ਦੱਸੋ ਜੀ।
ਮੈਂ ਦਾਸ ਅਮਰੀਕ ਸਿੰਘ ਹੈ ਜੀ, ਮੁੱਖ ਸੇਵਾਦਾਰ ਗੁਰੂ ਕੀ ਰਸੋਈ ਨਵਾਂ ਸ਼ਹਿਰ।
ਇਹ ਕਿੱਥੇ ਕੁ ਨੂੰ ਕਰਕੇ ਪੈਂਦੀ, ਸਾਡੇ ਦਰਸ਼ਕਾਂ ਨੂੰ ਦੱਸ ਦਿਓ।
ਨਵਾਂ ਸ਼ਹਿਰ ਸਲੋਹ ਰੋਡ ਤੇ ਹੈਗਾ, ਗਲੀ ਨੰਬਰ 3, ਨੇੜੇ ਬਲਬੀਰ ਜਿਮ ਹੈਗਾ ਨਿਸ਼ਾਨੀ।
ਠੀਕ ਹੈ ਜੀ।
ਵੈਸੇ ਨਵਾਂ ਸ਼ਹਿਰ ਦੇ ਵਿੱਚ ਆ, ਪਰ ਸਲੋਹ ਰੋਡ ਤੇ, ਹਾਂਜੀ, ਨਿਊ ਫਰੈਂਡਸ ਕਲੋਨੀ ਕਰਕੇ ਹੈਗੀ ਆ।
ਇਹ ਕਿੰਨੇ ਕੁ ਸਾਲ ਤੋਂ ਤੁਸੀਂ ਇਹ ਸੇਵਾ ਕਰ ਰਹੇ ਹੋ?
ਗੁਰੂ ਕੀ ਰਸੋਈ ਨਵਾਂ ਸ਼ਹਿਰ ਵੈਸੇ ਤਾਂ ਇਹ ਛੋਟੇ ਪੱਧਰ ਤੇ ਲਗਭਗ 2016 ਤੋਂ ਪਿੰਡ ਚੇਲਾ ਤੋਂ ਆਰੰਭ ਹੋਈ ਸੀ ਸੇਵਾ, ਠੀਕ ਹੈ ਜੀ। ਗੁਰਦੁਆਰਾ ਤੋਂ।
ਠੀਕ ਹੈ ਜੀ।
ਹੌਲੀ ਹੌਲੀ ਪਰਮਾਤਮਾ ਦੀ ਕਿਰਪਾ ਹੋਈ, 2021 ਤੱਕ ਚੇਲੇ ਤੋਂ ਚੱਲੀ ਆ ਜੀ, ਗੁਰਦੁਆਰਾ ਚੇਲਾ।
ਠੀਕ ਹੈ ਜੀ।
ਉਸ ਤੋਂ ਬਾਅਦ 21 ਚ ਸ਼ਿਫਟ ਕੀਤਾ ਗਿਆ ਹੈ ਗੁਰੂ ਕੀ ਰਸੋਈ ਨਵਾਂ ਸ਼ਹਿਰ। ਫਿਰ ਹੌਲੀ ਹੌਲੀ ਜਿਵੇਂ ਸਾਡਾ ਲੋਕਾਂ 'ਚ ਮੈਸੇਜ ਗਿਆ ਇਸ ਸੇਵਾ ਦੇ ਸੰਬੰਧ ਵਿੱਚ, 21 ਵਿੱਚ ਅਪ੍ਰੈਲ ਮਹੀਨੇ 'ਚ ਸ਼ੁਰੂ ਕੀਤੀ ਸੀ ਨਵਾਂ ਸ਼ਹਿਰ ਤੋਂ, ਜੋ ਇਹੋ ਜਿਹੇ ਬੇਸਹਾਰਾ ਅਸੀਂ ਕੁਛ ਨਵਾਂ ਸ਼ਹਿਰ ਦੇ ਲਏ ਸੀ 25 ਬੰਦਿਆਂ ਤੋਂ, ਉਹਨਾਂ ਦੀ ਲੰਗਰ ਸੇਵਾ, ਜੋ ਹਰ ਪੱਖ ਤੋਂ ਬੇਸਹਾਰਾ ਸਨ। ਹਾਂਜੀ। ਅੱਜ ਉਸ ਵਾਹਿਗੁਰੂ ਦੀ ਕਿਰਪਾ ਦੇ ਨਾਲ 750 ਲੋੜਵੰਦ ਪਰਿਵਾਰ, ਜਿਨ੍ਹਾਂ ਦਾ ਪਰਿਵਾਰ ਨਹੀਂ ਆ, ਉਮਰ ਦੇ ਲਿਹਾਜ਼ ਨਾਲ ਉਹ ਪਕਾ ਨਹੀਂ ਸਕਦੇ ਔਰ ਕੋਈ ਆਮਦਨ ਨਹੀਂ ਆ ਉਹਨਾਂ ਨੂੰ ਕਿਸੇ ਪਾਸੇ ਤੋਂ, ਉਹਨਾਂ ਲਈ ਗੱਡੀਆਂ ਮੋਟਰਸਾਈਕਲਾਂ ਦੁਆਰਾ ਲੰਗਰ ਪਕਾ ਕੇ ਤਿਆਰ ਕਰਕੇ ਹਰ ਇੱਕ ਪਿੰਡ, ਹਰ ਇੱਕ ਸ਼ਹਿਰ ਇਹ ਪਹੁੰਚ ਕਰਦੀ ਹੈ ਜੀ ਗੁਰੂ ਕੀ।
ਇੱਕ ਟਾਈਮ ਪਹੁੰਚਾਉਂਦੇ ਕਿ ਦੋ ਟਾਈਮ ਪਹੁੰਚਾਉਂਦੇ?
ਸਪਲਾਈ ਇੱਕ ਟਾਈਮ ਹੈ ਜੀ, ਲੰਗਰ ਦੋ ਟਾਈਮ ਦਾ ਹੁੰਦਾ ਸਾਰੇ ਦਿਨ ਲਈ। ਸਵੇਰੇ ਪਹੁੰਚ ਇੱਕ ਟਾਈਮ ਕਰਦੇ ਹਾਂ।
ਜਿਵੇਂ ਖੈਰੜਅੱਛਰਵਾਲ ਦੇ ਵਿੱਚ ਇੱਥੇ ਮਰੀਜ਼ ਰੱਖੇ ਹੋਏ ਇਹਨਾਂ ਨੇ, ਤੁਸੀਂ ਵੀ ਤਾਂ ਕੁਛ ਬੰਦੇ ਉੱਥੇ ਰੱਖੇ ਹੋਏ?
ਨਹੀਂ, ਸਾਡੇ ਕੋਲ ਜਗ੍ਹਾ ਦੀ ਅਜੇ ਸਮੱਸਿਆ, ਆਉਣ ਵਾਲੇ ਦਿਨਾਂ 'ਚ ਪਰਮਾਤਮਾ ਕਿਰਪਾ ਕਰਨ। ਦੋਨੋਂ ਰਸੋਈ ਵੈਸੇ ਮਿਲ ਜੁਲ ਕੇ ਕਰਦੀ ਆ। ਠੀਕ ਹੈ। ਇਹਨਾਂ ਕੋਲ ਜਗ੍ਹਾ ਖੁੱਲ੍ਹੀ ਆ, ਇਸ ਕਰਕੇ ਜੋ ਵੀ ਇਹੋ ਜਿਹੇ ਪਰਿਵਾਰ ਮਿਲਦੇ ਆ ਜਿਨ੍ਹਾਂ ਦਾ ਕੋਈ ਸਾਂਭਣ ਵਾਲਾ ਹੈ ਨਹੀਂ ਆ, ਉਹਨਾਂ ਨੂੰ ਗੁਰੂ ਕੀ ਰਸੋਈ ਖੈਰੜਅੱਛਰਵਾਲ ਇੱਥੇ ਲਿਆ ਕੇ ਉਹਨਾਂ ਦੀ ਸੇਵਾ ਕੀਤੀ ਜਾਂਦੀ ਹੈ। ਗੁਰੂ ਕੀ ਰਸੋਈ ਖੈਰੜਅੱਛਰਵਾਲ ਸਰਦਾਰ ਕੁਲਵੰਤ ਸਿੰਘ ਇੱਥੋਂ ਦੀ ਸੇਵਾ ਨਿਭਾ ਰਹੇ ਹਨ। ਦੋਨੋਂ ਰਸੋਈਆਂ ਮਿਲ ਜੁਲ ਕੇ ਆਪਸ ਵਿੱਚ ਤਾਲਮੇਲ ਨਾਲ ਚੱਲ ਰਹੀਆਂ ਹਨ। ਤੇ ਸਾਡੇ ਕੋਲ ਲੰਗਰ ਸੇਵਾ ਮੇਨ ਹੈ, ਇਸ ਤੋਂ ਇਲਾਵਾ ਸਿਲਾਈ ਸੈਂਟਰ ਚੱਲ ਰਹੇ ਆ ਸਾਰੇ। ਕਿਤੇ ਵੀ ਕਿਸੇ ਵੀ ਪਿੰਡ ਦਾ ਕੋਈ ਸਿਲਾਈ ਸੈਂਟਰ ਬੀਬੀਆਂ ਬੱਚੀਆਂ ਵਾਸਤੇ ਕਰਨਾ ਚਾਹੇ, ਉਸ ਦੇ ਲਈ ਗੁਰੂ ਕੀ ਰਸੋਈ ਵੱਲੋਂ ਬਿਲਕੁਲ ਮਸ਼ੀਨਾਂ ਦਾ ਪ੍ਰਬੰਧ ਅਤੇ ਇੱਕ ਕੁਆਲੀਫਾਈਡ ਟੀਚਰ ਦਾ ਪ੍ਰਬੰਧ ਕਰਕੇ ਇਹ ਫ੍ਰੀ ਸੇਵਾ ਹੈਗੀ ਹੈ, ਲੰਗਰ ਸੇਵਾ ਦੇ ਨਾਲ ਨਾਲ ਸਿਲਾਈ ਸੈਂਟਰ।
ਜਿਹੜੇ ਅਸੀਂ ਗੁਰੂ ਕੇ ਲੰਗਰ ਤਿਆਰ ਕਰਦੇ ਹਾਂ, ਹਾਂਜੀ। ਕੀ ਤੁਸੀਂ ਉਹ ਸੇਵਾਦਾਰ ਤਨਖਾਹ ਤੇ ਰੱਖੇ ਹੋ ਕਿ ਗੁਰੂ ਦੀ ਸੇਵਾ ਹੀ ਕਰਦੇ ਹੋ?
ਸਾਡੇ ਕੋਲ ਜੀ ਪਕਾਉਣ ਦੀ ਸੇਵਾ ਉਹ ਫ੍ਰੀ ਆ। ਉਹ ਸ਼ਹਿਰ ਦੇ ਪਿੰਡਾਂ 'ਚੋਂ, ਪਰਮਾਤਮਾ ਦੀ ਕਿਰਪਾ ਹੈ, ਲਗਭਗ 70 ਤੋਂ 100 ਬੰਦਾ ਰੋਜ਼ਾਨਾ ਜੋ ਆਪਣੀ ਜੌਬ ਤੋਂ ਰਿਟਾਇਰ ਹੈਗੇ ਆ, ਉਹ ਸਵੇਰੇ 4 ਵਜੇ ਤੋਂ ਲੈ ਕੇ 6:30 ਵਜੇ ਤੱਕ 1500 ਬੰਦੇ ਦਾ, ਯਾਨੀ 750 ਦਾ ਦੋ ਟਾਈਮ ਦਾ ਲੰਗਰ ਤਿਆਰ ਹੁੰਦਾ। ਉਹ ਫ੍ਰੀ ਆਉਂਦੇ ਆ, ਪਕਾਉਣ ਦੀ ਸੇਵਾ ਫ੍ਰੀ ਆ। ਜੋ ਸੇਵਾਦਾਰ ਲੈ ਕੇ ਜਾਂਦੇ ਆ ਗੱਡੀਆਂ ਮੋਟਰਸਾਈਕਲਾਂ ਦੁਆਰਾ, ਉਹ ਸਾਡੇ ਕੋਲ ਪੇਮੈਂਟ ਤੇ ਆ। ਉਹ ਤਕਰੀਬਨ 27 ਦੇ ਕਰੀਬ ਹੈਗੇ ਸੇਵਾਦਾਰ, ਜਿਹੜੇ ਘਰ ਘਰ ਪਹੁੰਚ ਕਰਦੇ ਆ।
ਆਉਣ ਵਾਲੇ ਸਮੇਂ ਦੇ ਵਿੱਚ ਕੁਝ ਤੁਸੀਂ ਹੋਰ ਵੀ ਸੋਧਾਂ ਕਰਕੇ ਇਸ ਜਿਹੜੇ ਗੁਰੂ ਕੇ ਕਾਰਜ ਕਰ ਰਹੇ ਆ, ਇਹਨੂੰ ਹੋਰ ਉੱਤੇ ਨੂੰ ਚੱਕਿਆ ਜਾਵੇ?
ਵੈਸੇ ਗੁਰਬਾਣੀ ਦਾ ਸ਼ਬਦ ਹੈ, ਜਿਉਂ ਜਿਉਂ ਤੇਰਾ ਹੁਕਮ ਤਿਵੈ ਤਿਉ ਹੋਵਣਾ।
ਹਾਂਜੀ।
ਉਦਮ ਮਤ ਪ੍ਰਭ ਅੰਤਰਜਾਮੀ, ਜਿਉ ਪ੍ਰੇਰੇ ਤਿਉ ਕਰਨਾ। ਸਾਡੀ ਪਰਮਾਤਮਾ ਦੇ ਹੱਥ ਹੈ, ਜੋ ਕੁਛ ਹੋ ਰਿਹਾ ਉਹ ਸਭ ਪਰਮਾਤਮਾ ਦੀ ਕਿਰਪਾ ਹੈ, ਇੱਕ ਜਰੀਆ ਬਣ ਗਿਆ। ਸਾਡੀ ਕੋਸ਼ਿਸ਼ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸੇਵਾ ਦਾ ਹੋਰ ਵਿਸਤਾਰ ਕੀਤਾ ਜਾਵੇਗਾ। ਜਿਵੇਂ ਜਿਵੇਂ ਉਸ ਪਰਮਾਤਮਾ ਦਾ ਹੁਕਮ ਹੋਵੇਗਾ, ਉਵੇਂ ਉਵੇਂ ਇਸ ਦਾ ਵਿਸਤਾਰ ਕੀਤਾ ਜਾਵੇਗਾ। ਅਜੇ ਤੱਕ ਬਚਪਨ ਦੌਰ ਤੋਂ ਚੱਲ ਰਹੀ ਹੈ ਦੋਨੋਂ ਰਸੋਈ, ਪਰ ਸੰਗਤਾਂ ਜੁੜ ਰਹੀਆਂ ਹਨ। ਇਸ ਸੇਵਾ ਦੀ ਲੋੜ ਹੈ ਅੱਜ ਦੇ ਸਮੇਂ ਦੇ ਵਿੱਚ, ਜਿਵੇਂ ਕਿ ਹਾਲਾਤ ਬਣੇ ਹੋਏ ਹਨ ਪੰਜਾਬ ਦੇ ਪਿਛਲੇ 25-30 ਸਾਲ ਤੋਂ, ਇਸ ਸੇਵਾ ਦੀ ਬਹੁਤ ਲੋੜ ਹੈ। ਬਹੁਤ ਬਜ਼ੁਰਗ ਇਲਾਕੇ 'ਚ ਮੈਨੂੰ ਤਕਰੀਬਨ 10 ਸਾਲ ਹੋ ਗਏ ਵਿਚਰਦਿਆਂ, ਇਸ ਸੇਵਾ ਦੀ ਬਹੁਤ ਲੋੜ ਹੈ ਅੱਜ ਦੇ ਸਮੇਂ ਦੇ ਵਿੱਚ। ਸੋ ਪਰਮਾਤਮਾ ਕਿਰਪਾ ਕਰਨ, ਆਉਣ ਵਾਲੇ ਦਿਨਾਂ ਵਿੱਚ ਇਹਨਾਂ ਸੇਵਾਵਾਂ ਦਾ ਹੋਰ ਵਿਸਤਾਰ ਕੀਤਾ ਜਾਵੇਗਾ।
ਤੁਹਾਡੇ ਨਾਲ ਮੁਲਾਕਾਤ ਕਰਕੇ ਬਹੁਤ ਰੂਹ ਖੁਸ਼ ਹੋਈ, ਮੇਰੇ ਵੀ ਦਿਲ ਨੂੰ ਸਕੂਨ ਮਿਲਿਆ। ਮੈਂ ਗੁਰੂ ਮਹਾਰਾਜ ਚਰਨਾਂ ਵਿੱਚ ਅਰਦਾਸ ਬੇਨਤੀ ਕਰਦਾ, ਸੱਚੇ ਪਾਤਸ਼ਾਹ ਤੁਹਾਨੂੰ, ਤੁਹਾਡੇ ਪਰਿਵਾਰ ਨੂੰ, ਤੁਹਾਡੇ ਸੇਵਾਦਾਰਾਂ ਨੂੰ ਚੜ੍ਹਦੀ ਕਲਾ ਬਖਸ਼ਣ ਕਿ ਦੇਹਾਂ ਜਿਹੜੀਆਂ ਤੁਹਾਡੀਆਂ ਉਹ ਗੁਰੂ ਮਹਾਰਾਜ ਨਿਰੋਗ ਰੱਖਣ, ਕਿ ਤੁਸੀਂ ਇੱਦਾਂ ਹੀ ਬੇਸਹਾਰਾ ਲੋਕਾਂ ਦਾ ਇਹ ਸੇਵਾ, ਸੰਗਤਾਂ ਦੀ ਸੇਵਾ ਕਰਦੇ ਰਹਿਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।